ਸਭ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਜੈ ਮਸਤਾਂ ਦੀ ਅਲਮਸਤ ਬਾਪੂ ਲਾਲ ਬਾਛਾ ਸਰਕਾਰ ਦਾ ਸਾਲਾਨਾ ਔਰਸ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਸਾਈ ਹੰਸ ਦਰਵੇਸ਼ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਮੇਲਾ 18 19 ਤੇ 20 ਜੁਲਾਈ ਨੂੰ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਮਨਾਇਆ ਜਾ ਰਿਹਾ ਇਸ ਮੇਲੇ ਦੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਵੀ ਮੁਕੰਮਲ ਹੋ ਚੁੱਕੀਆਂ ਨੇ ਪ੍ਰਸ਼ਾਸਨਿਕ ਪੌਰ ਤੇ ਵੀ ਸੇਵਾਦਾਰਾਂ ਵੱਲੋਂ ਅੱਜ 17 ਤਰੀਕ ਹੈ ਜੀ ਮੇਲਾ ਸਟਾਰਟ ਹੈ ਅੱਜ 17 ਤਰੀਕ ਲਗਭਗ 6 ਵਜੇ ਮਹਿੰਦੀ ਦੀ ਰਸਮ ਹੈ ਕੱਲ ਨਿਸ਼ਾਨ ਸਾਹਿਬ ਦੀ ਰਸਮ ਹੈ ਤੇ ਕੱਲ ਰਾਤ ਨੂੰ ਪੰਜਾਬ ਦੇ ਮਸ਼ਹੂਰ ਕਵਾਲ ਸਾਰੀ ਰਾਤ حاضਰੀ ਭਰ ਕੇ ਉਸ ਤੋਂ ਬਾਅਦ 19 ਤਰੀਕ ਦਿਨ ਫਿਰ ਸਵੇਰੇ ਸਾਰਾ ਦਿਨ ਕਲਾਕਾਰ ਰਾਤ ਨੂੰ ਫਿਰ ਮਹਿਫਲ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਪਹੁੰਚ ਰਹੇ ਹਨ 20 ਤਰੀਕ ਫਿਰ ਸਵੇਰ ਤੋਂ ਕਲਾਕਾਰਾਂ ਨੇ ਸਟਾਰਟ ਹੋ ਜਾਣਾ ਤੇ ਸ਼ਾਮ ਨੂੰ ਲਗਭਗ 4 ਵਜੇ ਚਾਦਰ ਦੀ ਰਸਮ ਵੀ ਅਦਾ ਕੀਤੀ ਜਾਵੇਗੀ ਸੰਗ ਅਸਦਰ ਬੇਜਿ ਦਿਵਨ ਮਾਈ ਦੇ ਸੋ ਇਹ ਸਾਰੀ ਮੇਲੇ ਦਾ ਵੇਰਵਾ ਹੈ ਕਿ ਜਿੰਨੇ ਵੀ ਤੁਸੀਂ ਸਾਰੇ ਪੱਤਰਕਾਰ ਮੀਡੀਆ ਜਿੰਨੇ ਵੀ ਦੂਰ ਦੂਰੋਂ ਪਹੁੰਚੇ ਤੁਹਾਡਾ ਇੱਕ ਵਾਰੀ ਫਿਰ ਦਿਲਵੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਨੂੰ ਖੁੱਲਾ ਸੱਦਾ ਪਾਈ ਹੌਮਾ ਹਮਾ ਕੇ ਆਓ ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਮਸਤਾ ਦੀ ਜੈ ਮਸਤਾ ਜੈ ਮਸਤਾ